ਵੇਰਕਾ ਸਥਿਤ ਗੁਰਦੁਆਰਾ ਦੀਨ ਦਿਆਲ ਵਿਖੇ ਚੌਂਹਠਵਾਂ ਸਾਲਾਨਾ ਮੇਲਾ ਬੜੀ ਸ਼ਰਧਾ ਅਤੇ ਧੂਮਧਾਮ ਨਾਲ ਮਨਾਇਆ ਗਿਆ। ਇਹ ਮੇਲਾ ਹਰ ਸਾਲ ਚੇਤ ਦੇ ਪਹਿਲੇ ਐਤਵਾਰ ਨੂੰ ਸ਼ੁਰੂ ਹੁੰਦਾ ਹੈ, ਜਿਸ ਦੀ ਸ਼ੁਰੂਆਤ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਆਰੰਭਤਾ ਨਾਲ ਕੀਤੀ ਜਾਂਦੀ ਹੈ। ਇਸ ਪਵਿੱਤਰ ਮੌਕੇ ਤੇ ਗੁਰੂ ਘਰ ਦੀ ਸੇਵਾ ਕਰ ਰਹੇ ਪ੍ਰਧਾਨ ਸਾਹਿਬ ਨੇ ਇਲਾਕਾ ਵਾਸੀਆਂ ਅਤੇ ਸੰਗਤਾਂ ਦੇ ਸਹਿਯੋਗ ਦੀ ਸ਼ਲਾਘਾ ਕਰਦੇ ਹੋਏ ਦੱਸਿਆ ਕਿ ਹਰ ਵਰੇ ਵੱਧਦੀ ਹੋਈ ਭਗਤੀ ਭਾਵਨਾ ਦੇ ਨਾਲ ਇਹ ਮੇਲਾ ਮਨਾਇਆ ਜਾਂਦਾ ਹੈ। ਮੇਲੇ ਦੀ ਰੌਣਕ ਵਧਾਉਂਦੇ ਹੋਏ ਨੌਜਵਾਨਾਂ ਵਿੱਚ ਖੇਡਾਂ ਪ੍ਰਤੀ ਉਤਸ਼ਾਹ ਜਗਾਉਣ ਲਈ ਖੇਡ ਸਟੇਡੀਅਮ ਵਿੱਚ ਕਬੱਡੀ ਮੁਕਾਬਲੇ ਵੀ ਕਰਵਾਏ ਗਏ। ਇਹ ਮੁਕਾਬਲੇ ਖੇਡ ਪ੍ਰੇਮੀਆਂ ਅਤੇ ਸੰਗਤਾਂ ਦੀ ਰੁਚੀ ਦਾ ਕੇਂਦਰ ਬਣੇ ਰਹੇ। ਮੁਕਾਬਲਿਆਂ ਵਿੱਚ ਉਤਕ੍ਰਿਸ਼ਟ ਪ੍ਰਦਰਸ਼ਨ ਕਰਨ ਵਾਲੇ ਖਿਡਾਰੀਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਗਈ। ਇਸ ਮੌਕੇ ਤੇ ਸਥਾਨਕ ਭਾਈਚਾਰੇ ਅਤੇ ਦੂਰ ਦੂਰੋਂ ਆਈ ਸੰਗਤ ਨੇ ਗੁਰੂ ਘਰ ਵਿੱਚ ਹਾਜ਼ਰੀ ਭਰੀ ਅਤੇ ਲੰਗਰ ਛਕਿਆ। ਮੇਲੇ ਦੌਰਾਨ ਰਾਗੀ ਜਥਿਆਂ ਵੱਲੋਂ ਗੁਰੂ ਮਹਿਮਾ ਗਾਈ ਗਈ, ਜਿਸ ਨਾਲ ਪੂਰਾ ਪਿੰਡ ਗੁਰਬਾਣੀ ਦੀ ਰਸਨਾ ਵਿੱਚ ਡੁੱਬ ਗਿਆ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਸਭ ਸੰਗਤਾਂ ਨੂੰ ਬੇਨਤੀ ਆ ਕਿ ਸਾਰੀਆਂ ਸੰਗਤਾਂ ਬੜੇ ਸਹਿਯੋਗ ਦੇ ਕੇ ਸਾਡਾ ਬਾਬਾ ਜੀ ਦਾ ਚੌਂਹਠਵਾਂ ਸਾਲਾਨਾ ਜੋੜ ਮੇਲਾ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਹਦੇ ਵਿੱਚ ਕਵੀਸ਼ਰੀ, ਢਾਡੀ ਸਾਰੇ ਜਥੇ ਅੱਗੇ ਨੇ। ਸਵੇਰੇ ਪਹਿਲੋਂ ਸੱਤਾਂ ਅਖੰਡ ਪਾਠ ਸਾਹਿਬ ਦਾ ਮਤਲਬ ਸੰਪੂਰਨ ਅ, ਭੋਗ ਪਏ ਨੇ ਤੇ ਉਸ ਤੋਂ ਉਪਰੰਤ ਆਪਣੇ ਬਾਹਰ ਦੀਵਾਨ ਲੱਗੇ ਨੇ ਮਹਾਰਾਜ। ਦੀਵਾਨ ਤੋਂ ਬਾਅਦ ਅਸੀਂ ਹੁਣ ਬਾਅਦ ਕਬੱਡੀ ਦਾ ਸਾ। ਵਾਹਿਗੁਰੂ ਜੀ ਕੀ ਫਤਿਹ। ਮੇਲਾ ਇੱਕੋ ਦਿਨ ਚੱਲਦਾ, ਵੈਸੇ ਤੇ ਚਾਰ ਦਿਨ ਹੀ ਹੋ ਗਿਆ ਮੇਲਾ। ਜਿੱਦਣ ਤੋਂ ਅਖੰਡ ਪਾਠ ਧਰਦੀ ਦਾ ਨਾ, ਉਸ ਦਿਨ ਤੋਂ ਹੀ ਇਹ ਮੇਲੇ ਦਾ ਪਹਿਲੇ ਐਤਵਾਰ, ਚੇਤ ਦੇ ਪਹਿਲੇ ਐਤਵਾਰ, ਨਵੇਂ ਸਾਲ ਮਤਲਬ ਇਹ ਸਾਡਾ ਮੇਲਾ ਹੁੰਦਾ ਬਾਬੇ ਜੀ ਦਾ। ਤੇ ਉਹ ਤਿੰਨ ਦਿਨ ਮੇਲਾ ਪੂਰਾ ਮੇਲੇ ਵਾਂਗੂ ਹੀ ਲੱਗਾ ਰਹਿੰਦਾ ਸੰਗਤਾਂ ਦਾ, ਬਹੁਤ ਰਸ ਸਹਿਯੋਗ ਦਿੰਦੀਆਂ ਸੰਗਤਾਂ। ਮੈਸੇਜ ਯੂਥ ਨੂੰ ਇਹੋ ਹੀ ਆ ਵੀ ਚਲੋ ਚੰਗੀਆਂ ਸਿੱਖਾਵਾਂ ਇੱਥੋਂ ਮਤਲਬ ਸਿੱਖ ਮੇਲਿਆਂ ਦੇ ਵਿੱਚ ਇਹੋ ਹੀ ਹੁੰਦਾ ਕਿ ਅਖੰਡ ਪਾਠਾਂ ਦੇ ਭੋਗ ਨੇ, ਚੰਗੀਆਂ ਸੇਵਾਵਾਂ ਬੱਚੇ ਪੈਦਾ ਕਰਨ ਔਰ ਚੰਗੀ ਸੇਵਾ ਦੇ ਨਾਲ ਲੱਗੇ, ਚੰਗੇ ਯੂਥ ਨਾਲ ਜੁੜਨ। ਇਹੀ ਬੇਨਤੀ ਆ ਸਾਰੇ ਯੂਥ ਨੂੰ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਮਾਣਯੋਗ ਸਤਿਕਾਰਯੋਗ ਭਾਈ ਸਾਹਿਬ ਭਾਈ ਬਲਦੇਵ ਸਿੰਘ ਪ੍ਰਧਾਨ ਸਾਹਿਬ ਜੀ ਨੇ ਦੱਸਿਆ ਵਾ, ਇਹ ਮੇਲਾ ਜਿਹੜਾ ਵਾ ਚੌਂਹਠਵਾਂ ਮੇਲਾ ਵਾ ਕਿ ਚੌਂਹਠ ਸਾਲ ਹੋ ਗਏ ਚੱਲਦੇ ਨੂੰ, ਜਿਸ ਦੇ ਵਿੱਚ ਚੇਤ ਦੇ ਪਹਿਲੇ ਐਤਵਾਰ ਜਿਹੜਾ ਵੀ ਐਤਵਾਰ ਆ ਜਾਂਦਾ ਵਾ, ਉਸੇ ਐਤਵਾਰ ਮੇਲਾ ਹੁੰਦਾ ਜੀ। ਤੇ ਧੰਨ ਧੰਨ ਬਾਬਾ ਦੀਨ ਦਿਆਲ ਜੀ ਜਿਹੜੇ ਨੇ ਸਾਡੇ ਪਰਿਵਾਰ ਦੇ ਵਿੱਚੋਂ ਹੀ ਜਾਂ ਸਾਡੇ ਦਾਦਾ ਜੀ ਵੀ ਲੱਗਦੇ ਨੇ, ਤੇ ਉਹਨਾਂ ਦੇ ਵਿੱਚੋਂ ਛੇ ਭਰਾ ਸਨ, ਜਿਨ੍ਹਾਂ ਦੇ ਵਿੱਚੋਂ ਇਹਨਾਂ ਨੇ ਗ੍ਰਸਤੀ ਨੂੰ ਤਿਆਗ ਗ੍ਰਸਤੀ ਨੂੰ ਤਿਆਗ ਕੇ ਉਸ ਕਾਬੂ ਪਰਮਾਤਮਾ ਦੇ ਨਾਲ ਲੀਨ ਹੁੰਦੇ ਆ ਬਾਰਾਂ ਸਾਲ ਬਾਹਰ ਰਹੇ ਨੇ। ਬਾਰਾਂ ਸਾਲਾਂ ਬਾਅਦ ਇੱਥੇ ਆਏ ਜਦੋਂ, ਫਿਰ ਇਹਨਾਂ ਘਰ ਜਾਣ ਤੋਂ ਇਨਕਾਰ ਕਰ ਦਿੱਤਾ ਤੇ ਇੱਥੇ ਜਗ੍ਹਾ ਸਾਂਝੀ ਵੇਖ ਕੇ ਇਹਨਾਂ ਨੂੰ ਇੱਕ ਸਥਾਨ ਬਣਾ ਦਿੱਤਾ ਗਿਆ, ਜਿਸ ਸਥਾਨ ਤੇ ਇਹਨਾਂ ਬਹੁਤ ਜ਼ਿਆਦਾ ਤਪੱਸਿਆ ਬੰਦਗੀ ਦੇ ਸੰਗਤਾਂ ਜਿਹੜੀਆਂ ਆ ਕੇ ਇਹਨਾਂ ਕੋਲ ਬਹੁਤ ਕੁਝ ਸਿੱਖਦੀਆਂ ਸਨ। ਉਸ ਪਰਮਾਤਮਾ ਦੇ ਨਾਲ ਜੋੜਦੇ ਸਨ ਸੰਤ ਮਹਾਂਪੁਰਸ਼ ਇਹਨਾਂ ਨੂੰ। ਤੇ ਜਿਹੜਾ ਮੇਲਾ ਹੁਣ ਬਹੁਤ ਧੂਮ-ਧਾਮ ਦੇ ਨਾਲ, ਚੜ੍ਹਦੀ ਕਲਾ ਦੇ ਨਾਲ, ਸਮੂਹ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਮਨਾਇਆ ਜਾਂਦਾ ਵਾ। ਸੋ ਅੱਜ ਜੋ ਸਵੇਰੇ ਸ੍ਰੀ ਅਖੰਡ ਪਾਠ ਸਾਹਿਬ ਜੀ ਭੋਗ ਪਏ ਸਨ, ਉਸ ਤੋਂ ਉਪਰੰਤ ਖੁੱਲ੍ਹੇ ਦੀਵਾਨਾਂ ਦੇ ਵਿੱਚ, ਪੰਡਾਲਾਂ ਦੇ ਵਿੱਚ ਦੀਵਾਨ ਸਜੇ ਨੇ, ਜਿਹਦੇ ਵਿੱਚ ਪੰਜਾਬ ਦੇ ਰਾਗੀ ਢਾਡੀ ਕਵੀਸ਼ਰੀ ਜਥੇ ਜਿਹੜੇ ਆ ਉਹ ਭਾਗ ਲੈ ਰਹੇ ਨੇ। ਹੁਣ ਚਾਰ ਵਜੇ ਸਟੇਡੀਅਮ ਦੇ ਵਿੱਚ ਖੇਡਾਂ ਹੋਣੀਆਂ, ਜਿਸ ਖੇਡਾਂ ਦੇ ਵਿੱਚ ਪੰਜਾਬ ਦੇ ਬਹੁਤ ਮਸ਼ਹੂਰ ਟੀਮਾਂ ਨੇ ਕਬੱਡੀ ਦੇ ਮੈਚ ਤੇ ਹੋਰ ਖੇਡਾਂ ਵੀ ਜਿਹੜੀਆਂ ਹੋਣੀਆਂ ਨੇ। ਉੱਥੇ ਸਾਡੇ ਮਾਣਯੋਗ ਸਤਿਕਾਰਯੋਗ ਬਲਦੇਵ ਸਿੰਘ ਜੀ ਸਾਰੇ ਹੈਂਡਲ ਕਰਨਗੇ, ਨਾਲ ਸਾਰੀ ਕਮੇਟੀ ਸਾਡੀ ਜਿਹੜੀ ਆ ਇੱਥੋਂ ਦੀ, ਸਾਰੇ ਵੀਰ ਜਿਹੜੇ ਬੜਾ ਸਹਿਯੋਗ ਦਿੰਦੇ, ਨਗਰ ਨਿਵਾਸੀ ਸਾਧ ਸੰਗਤ ਬਹੁਤ ਸਹਿਯੋਗ ਦਿੰਦੀ ਆ। ਤੇ ਮੈਂ ਇਹੋ ਮੈਸੇਜ ਦੇਵਾਂਗਾ ਵੀ ਇੱਥੋਂ ਸਾਨੂੰ ਇਹੋ ਸਿੱਖਣ ਨੂੰ ਮਿਲਦਾ ਹੈ ਕਿ ਜਿਹੜਾ ਜੀਵ ਅਕਾਲ ਪੁਰਖ ਪਰਮਾਤਮਾ ਦੇ ਆਸੇ ਜਿੰਦਾ ਹੈ, ਆਪਣੀ ਜ਼ਿੰਦਗੀ ਨੂੰ ਇਸ ਲੇਖੇ ਲਾ ਦਿੰਦਾ ਹੈ, ਉਹ ਨਸ਼ਿਆਂ ਤੋਂ, ਕਈਆਂ ਚੀਜ਼ਾਂ ਤੋਂ, ਰਹਿਤਾਂ ਤੋਂ ਬਚਿਆ ਰਹਿੰਦਾ ਹੈ। ਮੈਂ ਇਹੋ ਮੈਸੇਜ ਦੇਵਾਂਗਾ ਆਪਣੀ ਨਵੀਂ ਪੀੜ੍ਹੀ ਨੂੰ ਕਿ ਉਸ ਬਾਬਾ ਜੀ ਦੇ ਕੋਲੋਂ ਇਹ ਸਿੱਖੋ ਵੀ ਅਸੀਂ ਨਸ਼ਾ ਨਹੀਂ ਕਰਨਾ ਕੋਈ, ਨਾ ਅਸੀਂ ਕੋਈ ਨਸ਼ੇ ਵੱਲ ਨੂੰ ਜਾਣਾ। ਅਸੀਂ ਚੰਗੀ ਸਿਹਤ ਤੇ ਚੰਗੀ ਸਿਹਤ ਲੈ ਕੇ ਤੇ ਆਪਣਾ ਜੀਵਨ ਜਿਹੜਾ ਵਧੀਆ ਬਤੀਤ ਕਰੀਏ, ਜਿਹਦੇ ਨਾਲ ਸਾਡਾ ਅਗਾੜੀ ਭਵਿੱਖ ਜਿਹੜਾ ਹੈ ਉਹ ਵਧੀਆ ਬਣ ਸਕੇ। ਬਾਬਾ ਜੀ ਦੇ ਅਸਥਾਨਾਂ ਤੋਂ ਇਹੋ ਮੈਸੇਜ ਹੈ। ਗੁਰਬਾਣੀ 'ਚ ਬਹੁਤ ਵਡਿਆਈ ਸੰਤਾਂ ਮਹਾਂਪੁਰਸ਼ਾਂ ਦੀ, ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ, ਜਨ ਆਵਣ ਕਾ ਇਹ ਸੁਆਓ, ਜਨ ਕੇ ਸੰਗ ਚਿਤ ਆਵੇ ਨਾਉ, ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਇਹ ਸੰਤਾਂ ਮਹਾਂਪੁਰਸ਼ਾਂ ਦੇ ਚਰਨਾਂ ਨਾਲ ਲੱਗ ਕੇ ਜੀਵਨ ਵਧੀਆ ਬਣ ਜਾਂਦਾ ਹੈ। ਇਸ ਵਾਸਤੇ ਇੰਨੀਆਂ ਹੀ ਬੇਨਤੀਆਂ ਕਰਦਾ ਆ, ਖਿਮਾ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਪ੍ਰੀਤ ਸਿੰਘ, ਜੋ ਕਿ ਮੈਨੂੰ ਸੋਲਾਂ ਸਾਲ ਹੋ ਗਏ ਆ ਇਸ ਗੁਰਦੁਆਰਾ ਸਾਹਿਬ ਧੰਨ ਧੰਨ ਬਾਬਾ ਦੀਨ ਦਿਆਲ ਜੀ ਦੇ ਸਥਾਨਾਂ ਤੇ ਡਿਊਟੀ ਕਰਦੇ ਆ ਅਤੇ ਬਹੁਤ ਹੀ ਕਿਰਪਾ, ਜਿਹੜੀ ਸੰਗਤ ਤਨ ਮਨ ਧਨ ਦੇ ਨਾਲ ਸੇਵਾ ਕਰਦੀ ਆ ਕਿ ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ ਅਤੇ ਤਿੰਨ ਦਿਨਾਂ ਦਾ ਮਤਲਬ ਕਿ ਮੇਲਾ ਚੱਲਦਾ ਆ, ਜੋ ਅਖੰਡ ਪਾਠ ਸਾਹਿਬ ਅੱਜ ਵੀ ਐਰਕੀ ਵੀ ਸੱਤ ਅਖੰਡ ਪਾਠ ਸਾਹਿਬ ਆਰੰਭ ਹੋਏ ਸਨ। ਸੋ ਸੱਤਾਂ ਅਖੰਡ ਪਾਠ ਸਾਹਿਬ ਦੇ ਭੋਗ ਪਏ ਹਨ ਅਤੇ ਲੰਗਰ ਅਟੁੱਟ ਵਰਤ ਰਹੇ ਹਨ। ਸੋ ਸਤਿਗੁਰਾਂ ਦੀ ਅਤੇ ਧੰਨ ਧੰਨ ਬਾਬਾ ਦੀਨ ਦਿਆਲ ਜੀ ਬਹੁਤ ਹੀ ਕਿਰਪਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੇਰਕਾ ਸਾਰੇ ਬਹੁਤ ਚੋਟੀ ਦਾ ਹਰ ਸਾਲ ਖੇਡ ਮੇਲਾ ਇੱਥੋਂ ਆਜੋ।
ਜਿਹੜੀ ਯਾਰ ਬੜਾ ਦੁੱਖ ਜਿਹਾ ਲੱਗਾ ਨਿੱਕੇ ਹੁੰਦੇ ਆ। ਦੂਜੇ ਪਾਸੇ ਰਮਦਾਸ ਦੀ ਟੀਮ ਖੇਡਦੀ ਹੈ ਤੇ ਇਲਾਕੇ ਦੀ ਸੰਗਤ ਐਨ ਇੱਥੇ ਰੱਖ। ਹਾਇਓ ਮੇਰੇ ਰੱਬਾ, ਮੰਨੇ ਵੀ ਜਦੋਂ ਜਦੋਂ ਬਿੱਲਾ ਦੁੱਧ ਪੀਜੇ ਕੋਈ।
ਹਾਂਜੀ, ਅੱਜ ਦੇ ਮੈਚ ਵਿੱਚ ਕਿਹੜੀ ਟੀਮ ਜਿੱਤੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਦੀਨ ਦਿਆਲ ਦੇ ਮੇਲੇ ਦੇ ਸਬੰਧ ਵਿੱਚ ਅੱਜ ਕਬੱਡੀਆਂ ਦੇ ਮੈਚ ਹੋਏ ਆ, ਜਿਹਦੇ ਵਿੱਚ ਏ ਟੀਮ ਵੇਰਕਾ ਦੀ ਜੇਤੂ ਰਹੀ ਆ ਤੇ ਬੀ ਟੀਮ ਸੰਤੂ ਨੰਗਲ ਦੀ ਜੇਤੂ ਰਹੀ ਆ।
ਹਾਂਜੀ, ਜੇਤੂ ਨੂੰ ਕੀ ਇਨਾਮ ਦਿੱਤੇ ਗਏ?
ਨਾਮ ਦੱਸੋ ਕੀ ਦਿੱਤੇ ਗਏ ਉਹਨਾਂ ਨੂੰ?
ਟਰੋਫੀ ਤੇ ਨਗਦ ਨਾਮ ਦਿੱਤੇ।
ਹੈਂ?
ਟਰੋਫੀ ਤੇ ਨਗਦ।
ਟਰੋਫੀ ਤੇ ਨਮ- ਨਗਦ ਇਨਾਮ ਦਿੱਤੇ ਗਏ ਵੱਧ ਤੋਂ ਵੱਧ ਪੈਂਤੀ ਹਜ਼ਾਰ ਜੇਤੂ ਨੂੰ ਤੇ ਆਪਣਾ ਤੀਹ ਹਜ਼ਾਰ ਹਾਰਿਆਂ ਨੂੰ ਦਿੱਤੀ ਗਈ ਏ ਟੀਮ ਵਾਲਿਆਂ ਨੂੰ।
ਤੇ ਕੁੱਲ ਕਿੰਨੀਆਂ ਟੀਮਾਂ ਨੇ ਇਹਦੇ ਵਿੱਚ?
ਟੀਮਾਂ ਤਿੰਨ ਟੀਮਾਂ ਸੀ, ਕੁੱਲ ਟੀਮਾਂ ਤਿੰਨ ਹੈਗੀਆਂ ਸੀ। ਤਿੰਨਾਂ ਟੀਮਾਂ ਦੇ ਇੱਕ ਛੋਟੀ ਬੱਚਿਆਂ ਦੀ ਟੀਮ ਸੀਗੀ, ਉਹਨਾਂ ਨੂੰ ਵੱਧ ਤੋਂ ਵੱਧ ਇਨਾਮ ਦਿੱਤਾ ਗਿਆ ਨਾ। ਹਾਂ, ਸ਼ੀਲਡਾਂ ਦੇ ਨਾਲ ਨਵਾਜਿਆ ਗਿਆ ਸਾਰੀਆਂ ਟੀਮਾਂ, ਤਿੰਨਾਂ ਜਾਂ ਤਿੰਨਾਂ ਟੀਮਾਂ ਨੂੰ। ਬਹੁਤ ਬਹੁਤ ਧੰਨਵਾਦ ਸੰਗਤ ਦਾ ਜਿਨ੍ਹਾਂ ਨੇ ਸਹਿਯੋਗ ਦਿੱਤਾ। ਵਾਹਿਗੁਰੂ।